ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਜਪੁ ਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੁ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੇ ਸੋਚ ਨਾ ਹੋਵੈ ਜੇ ਸੋਚੀ ਲਖਵਾਰ ਚੁੱਪੇ ਚੁਪਨਾ ਹੋਈ ਜੇ ਲਾਇ ਰਹਾ ਲਿਫਤਾਰ ਪੁਖਿਆ ਪੁਖਨਾ ਉਤਰੀ ਜੇ ਬੰਨਾ ਪੂਰੀਆ ਪਾਰ ਸਹਿਜ ਚਾਨ ਪਲਕ ਹੋਈ ਤੇ ਇਕਨਾ ਚੁੱਲੇ ਨਾਲ ਕਿਵ ਸਚਿਆਰਾ ਹੋਈ ਕਿਵ ਕੋੜੇ ਟੁੱਟੇ ਪਾਰ ਹੁਕਮ ਰਚਾਈ ਚੰਨਾ ਨਾਨਕ ਲਿਖਿਆ ਨਾਲ ਹੁਕਮੁ ਹੋਣ ਆਕਾਰ ਹੁਕਮ ਨਕੇ ਹੈ ਜਾਈ ਹੁਕਮੇ ਹੋਵਨ ਜੀਏ ਹੁਕਮ ਮਿਲੇ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇਕ ਨਾ ਹੁਕਮੀ ਬਖਸ਼ੀ ਇਕ ਹੁਕਮੀ ਸਦਾ ਪੁਆਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ ਨਾਨਕ ਹੁਕਮੇ ਜੇ 부ਜੇ ਤੇ ਹੋਮੇ ਕਹਿ ਨ ਕੋਇ ਗਾਵੇ ਕੋ ਤਾਣਾ ਹੋਵੇ ਕਿਸੇ ਤਾਣ गावे को दात जाने निशान गावे को गुणवढियां चार गावे को विद्या उत्तम विचार गावे को साज करे तनखे गावे को जीले फिरदे गावे को जापी दिसें दूर गावे को वेखे हाथ रह दूर कथना कत कथिन आवे तोठ कथ कत, कथ कत, कठी कोटि कोट कोट देदा दिल दे ते दे थख पाहे ਜੁਗਤ ਜੁਗੰਤਰ ਖਾਏ ਖਾਏ ਹੁਕਮੀ ਹੁਕਮ ਚੁਲਾਏ ਰਾਹੋ ਨਾਨਕ ਵਿਖਸੇ ਵੇ ਪਰਵਾਉ ਸਾਚਾ ਸਾਇਬ ਸਾਚ ਨਾਹੀ ਭਾਖਿਆ ਪਾਉ ਅਪਾਰ ਆਕੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰਖੀਏ ਜਿਤੁ ਦਿਸੈ ਦਰਬਾਰ ਮਹੁ ਕੇ ਬੋਲਣ ਬੋਲੀਏ ਜਿਤੁ ਸੰਤre ਪਿਆਰ ਅੰਮ੍ਰਿਤ ਵੇਲਾ ਸਚਨਾ ਵਢਾਈ ਵਿਚਾਰ ਕਰਮੇ ਆਵੇ ਕੱਪੜਾ ਨਦਰੀ ਮੁਖ ਦੁਆਰ ਨਾਨਕ ਐਵੇਂ ਜਾਣੀ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪਨੇ ਰੰਝਣ ਸੋਏ ਜਿਨਸੇ ਵਿਅਤਿ ਪਾਇਆ ਮਾ ਨਾਨਕ ਗਾਵੇ ਗੁਣੀ ਨਿਧਾਨ ਗਾਵੇ ਸੋਏ ਮਨ ਰਖੀਏ ਪਾਓ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾਸਮਾਈ ਗੁਰ ਇਸਰ ਗੁਰ ਗੌਰਖ ਬ੍ਰਹਮਾ ਗੁਰ ਪਾਰਬਤੀ ਮਾਹੀ ਜੈ ਹੋ ਜਾਣਾ ਆਖਾ ਨਹੀਂ ਕਹਿਣਾ ਕਥਨ ਨ ਜਾਏ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੇ ਬਿਸਰ ਨ ਜਾਹੀ ਤੀਰਥ ਨਾ ਵਾਜੇ ਤਿਸ ਭਾਵਾ ਵਿਣ ਪਾਣੇ ਕੀ ਨਾਇ ਕਰੀ ਜੇਤੀ ਸਿਰਠ ਉਪਾਈ ਵੇਖਾ ਵਿਣ ਕਰਮਾ ਕੇ ਮਿਲੇ ਨਹੀਂ ਮਤ ਵਿਚ ਰਤਨ ਜੋ ਆ ਹਰਮਾਨਕ ਜੇ ਇੱਕ ਗੁਰ ਕੀ ਸਿੱਖ ਸੋਣੀ ਗੁਰਾ ਇੱਕ ਦੇਹ ਬੁਝਾਈ ਸਭਨਾ ਜੀ ਆਕਾ ਇੱਕ ਦਾਤਾ ਸੋ ਮੇ ਵਿਸਰਨਾ ਜਾਈ ਜੇ ਜੁਗ ਚਾਰੇ ਆਰਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਾ ਨਾ ਉਰਖਾਏ ਕੇ ਚਸ ਕਿਰਤ ਜਗਲੇ ਜੇ ਤਿਸ ਨਦਰ ਨ ਆਵੇ ਤੇ ਬਾਤ ਨਾ ਪੁੱਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇ ਹਾ ਕੋਈ ਨਾ ਸੁਚਈ ਜੇ ਤਿਸ ਗੁਣ ਕੋਈ ਕਰੇ ਸੁਨੇ ਸਿੱਧ ਪੀਰ ਸੁਰਨਾਥ ਸੁਨੇ ਤਰਤ ਤਵਲ ਆਕਾਸ ਸੁਨੇ ਦੀਪ ਲੋ ਪਤਾਲ ਸੁਨੇ ਪਹੁੰਚ ਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਕਾ ਨਾ ਸੁਨੇ ਇਸਰ ਬ੍ਰਹਮਾ ਇੰਦ ਸੁਨੇ ਮੁਖ ਸਲਾਹਨ ਮੰਦ ਸੁਨੇ ਜੋਗ ਜੁਗ ਤਨ ਭੇਦ ਸੁਨੇ ਸਾਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਕਾ ਨਾ ਸੁਨੇ ਸਤ ਸੰਤੋਖ ਗਿਆਨ ਸੁਨੇ ਇਟਸ ਕਾ ਇਸਨਾਨ ਸੁਨੇ ਪੜਪੜ ਪਾਵੇ ਮਾਨ ਸੁਨੇ ਲਾਗੇ ਸੇ ਜੁੱਤੀਆਂ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਕਾ ਨਾ ਸੁਨੇ ਸਰਾਗੁਰਾਂ ਕੇ ਗਾ ਸੁਨੇ ਸੇਖ ਪੀਰ ਪਾਖਾ ਸੁਨੇ ਅੰਧੇ ਪਾਵੇ ਰਾ ਸੁਨੇ ਹਾਥ ਹੋਵੇ ਅਸਗਾ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਕਾ ਨਾ मन्ने की गत कही न जे जेको कहे पीछे पछताए काव्य कलम लिखण हार मन्ने काव्य करण विचार ऐसा नाम निरंजन होए जे को मन जाने मन कोए मन्ने सुरत होवे मन बुद्ध मन्ने सगल पवन की सुध मन्ने मुँह चोटा न खाए मन्ने जम के साथ न जाए ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਤਸਿਓ ਪ੍ਰਗਟ ਜਾਏ ਮੰਨੇ ਮਗਨ ਚੱਲੇ ਪੰਥ ਮੰਨੇ ਧਰਮ ਸਿ ਤੇ ਸੰਬੰਧ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦੁਆਰ ਮੰਨੇ ਪਰਵਾਰੇ ਸਾਧਾਰ ਮਨ ਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਭਵੇ ਨ ਪਿਖ ਐਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪ੍ਰਵਾਣ ਪੰਜ ਪ੍ਰਧਾਨ ਪंचे ਪਾਵੇ ਦਰਗੇ ਮਾਨ ਪंचे ਸੋਧਾ ਰਾਜਾਨ ਪੰਚਾ ਕਾੁਰ ਤੇ ਇਕਤੀਆਂ ਜੇ ਕੋ ਕਹੇ ਕਰੇ ਵਿਚਾਰ ਕਰਤੇ ਕੇ ਕਰਨੇ ਨਹੀਂ ਸੁਮਾਰ ਤੋੜ ਪਰਮਦੇ ਆਕਾ ਪੂ ਸੰਤੋਖਾ ਪ੍ਰਖਿਆ ਜਿੰਸੂਤ ਜੇ ਕੋ 부জে ਹੋਵੇ ਸਚਿਆ ਧਵਲੇ ਉਪਰ ਕੇ ਤਾ ਪਾ ਟੱਤੀ ਹੋਰ ਪਰੇ ਹੋਰ ਹੋਰ ਤਿਸਤੇ ਬਾਤ ਲੈ ਕਮਜੋਰ ਜੀ ਜਾਤ ਰੰਗਾ ਕੇ ਨਾਉ ਸਬਨਾ ਲਖਿਆ ਬੁੜੀ ਕਲਾਮ ਇਹ ਲਖਾ ਲਿਖ ਜਾਣੇ ਕੋਇ ਲਖਾ ਲਖੀਆਂ ਕੀਤਾ ਹੋਏ ਕੇਤਾ ਤਾਨ ਸੁਆ ਲਿਓ ਰੂਪ ਕੇਤੀ ਦਾਤ ਜਾਣੇ ਕੋਨ ਕੋਤ ਕੀ ਤਪਸਾ ਇਕੋ ਕਬਾਓ ਤਿਸਤੇ ਹੋਏ ਲਖ ਦਰਿਆਓ ਕੁਦਰਤ ਕਵਨ ਕਹਾ ਵਿਚਾਰ ਵਾਰੀਆਂ ਨਾ ਜਾਵਾ ਇਕ ਵਾਰ ਜੋ ਤੁਧ ਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮੰਨ ਰਹੇ ਉਦਾਸ ਅਸੰਖ ਬਖਤ ਗੁਣ ਗਿਆਨ ਵਿਚਾਰ ਅਸੰਖ ਸੱਤੀ ਅਸੰਖ ਦਾ ਤਾਰ ਅਸੰਖ ਸੂਰਮੂ ਪਖਸਾਰ ਅਸੰਖ ਮੋ ਲਿਵਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਵਾਰੀਆਂ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਏ ਜੋਰ ਅਸੰਖ ਗਲ ਵੱਡਾ ਹਤੀਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਏ ਅਸੰਖ ਮਲੇਸ਼ ਮਲ ਪੱਖਾਏ ਅਸੰਖ ਨਿੰਦਕਸਰ ਕਰੇ ਭਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਵਾਂ ਇੱਕ ਵਾਰ ਜੋ ਤੁਧ ਪਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਓ ਅਸੰਖ ਥਾਓ ਅਗੰ ਅਗੰ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ SLA ਅਖਰੀ ਗਾਇਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਬਖਾਨ ਜਿਨ ਇਹ ਲਿਖ ਕੇ ਤਿਸਰ ਨਾ ਹੈ ਜੀ ਫੁਰਮਾਇ ਤਿਪ ਤਿ ਪਾਏ ਜੇ ਤਾ ਕੀਤਾ ਤੇ ਤਾ ਨਾ ਉਹਨਾਂ ਵੇ ਨਾ ਹੀ ਕੋ ठाਵ ਕੁਦਰਤ ਕਮਨ ਕਹਾ ਵਿਚਾਰ ਵਾਰੀਆਂ ਨਾ ਜਾਵਾ ਇੱਕ ਵਾਰ ਜੋ ਤਦ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਪਰ ਇਹ ਹੱਥ ਪੈਰ ਤੰਦੇ ਪਾਣੀ ਧੋਤੇ ਉਤਰਸ ਕੇ ਮੂਤ ਖਲੀਤੀ ਕੱਪੜ ਹੋਏ देशा ये ओ तोए पर मत पापा के संग ओ दो वे के रंग पुनी पापी आखन कर -कर ना लिख ले जाओ आपे बीज आपे ही खाओ नानक हुमी आवे जाओ तीर्थ तप दे आदत दान जेको पावे तिल तिलका मानस न्यामन किता पाओ अंतर्गत तीर्थ मल नाओ सब गुण तेरे में नाही कोई बिन गुण कीते भक्त ना होए स्वस्थ आत्बानी बरमाओ सत स्वान सदा मन चाओ कौन सुवेला वक्त कवन कवन थित कान वार कवन सुरती महो कवन जित होवा आकार वे न पैया पंडिती जे होवे लेखपुरा ਵਖਤ ਨਪਾਈਓ ਕਾ ਡਿਆ ਚੇ ਲੇਖਨਿ ਕੁਰਾਨ ਥਿਤ ਵਾਰਨ ਜੋਗੀ ਜਾਣੇ ਰਤਮਾਉ ਨ ਕੋਈ ਜਾਕਰਤਾ ਸ੍ਰਿਸ਼ਟੀ ਕੋ ਸਾਚੀ ਆਪੇ ਜਾਣੇ ਸੋਈ ਕਿਵ ਕਰ ਆਖਾ ਕਿਵ ਸਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੇ नानक जे को आपो जाने अगे ज्ञान सोहे पताला पतालक आगासा आगास ओड़त ओड़क पाल थक के वेद कहन इक बात सहस 18 कहन कतेबा असलो इक तात नेखर होई ते लिखिए लेखे होई विनास नानक वड्डा आखी आपे जाने आप सालाही सालाहा इति सुरत न पैया न दिया अतेवा पवे समुद्र न जाणीए समुद्र सहा सुतां गिरहा सेती माल कीडी तुलना होणी जेतिस मनो न विसरे अंतन सेती कहना आन अंत न करने दे न अंत अंत न वेखन सुनन न अंत अंत न जापे क्या मन मन अंत न किता आकार अंत न जापे पारावार अंत कारण बिल्ला है ताके अंत न पाए जाए एह अंत न जाने कोय बहुता कहिए बूता होए वड्डा साहिब ऊंचा थाओ ऊंचे ऊपर ऊंचा नाओ ऊंचा ऊँचा होगी तिस ऊंचे को जाने सोए ਜੇ ਵਡ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਉਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਤ ਨਤਮਾਏ ਕیتے ਮੰਗੇ ਜੋਦ ਅਪਾਰ ਕیتے ਆਗਣਤ ਨਹੀਂ ਵਿਚਾਰ ਕیتے ਖੱਬ ਟੁੱਟੇ ਬੇਕਾਰ ਕیتے ਨੇਲੇ ਮੁਕਰਪਾਹੇ ਕیتے ਮੂਰਖ ਖਾਈ ਖਾਏ ਕਹਤੀਆ ਦੁਖ ਭੂਖ ਸਦਮਾਰ ਏਹ ਹੈ ਬੇਦਾਤ ਤਰੀ ਦਾ ਤਾਰ ਬੰਦ ਖਲਾਸੀ ਪਾਣੀ ਹੋਏ ਔਰ ਆਖਨ ਸਤ ਕੇ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇ ਤਿਆ ਮੂਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਬੇਕੇ ਕੇ ਜਿਸਨੋਂ ਬਖਸੇ ਸਿਫਤ ਸਲਾ ਨਾਨਕ ਪਾਖ ਸਾਹਿਬ ਪਾਕ ਸਾ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਅਮੁੱਲ ਭੰਡਾਰ अमूल आवे अमूल ले जाए अमूल पाए अमूल समाए अमूल तरम अमूल दीवान अमूल तुल अमूल परवान अमूल बख्शीस अमूल निशान अमूल करम अमूल फुरमान अमलो अमूल आख्यान ना जाए आख आख रहे लिवलाए आखे वेद पाठ पुराण आखे पड़े करे वख्यान आखे ब्रह्मे आखे इंद आखे गोपी ते गोविंद आखे इसर आखे सिद्ध आखे केते, केते बुद्ध आखे दानव आखे देव आखे सूर नर मुंचन सेव केते आखे, आखे आखन पाए केते के, के उठ उठ जाए किते होर करे ਤਾ ਆਤਮ ਸੱਕੇ ਕਹਿ ਕੇ ਜੇ ਉੜ ਪਾਵੇ ਤੇੜ ਹੋਏ ਨਾਨਕ ਜਾਣੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜਤਾ ਲਿਖੀ ਸਿਰਗਾਵਾ ਰਗਾਵਾਰ ਸੌਦਰ ਕੇ ਹਾਸੋ ਕਰਕੇ ਹਾ ਜਿਤਵੇ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਾ ਕੇ ਤੇਵਾ ਮਨ ਹਾਰੇ ਕੇ ਤੇ ਰਾਗ ਪਰੀ ਸੋ ਕਹੀ ਅਨਕੇਤੇ ਗਾਵਣ ਹਾਰੇ ਗਾਵੇ ਤੂੰ ਨਾ ਪਵਨ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਈਸਰ ਬ੍ਰਹਮਾ ਦੇਵੀ ਸੋਹੰਸ ਸਦਾ ਸਵਾਰੇ ਗਾਵੇ ਇੰਦ ਇੰਦਰਾ ਸੰਨ ਬੈਠੇ ਦੇਵਤਿਆਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਹਨ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਨਿਆ ਮਨਮੋਹਨ ਸੁਰਗ ਮਛਪਿਆ ਲੈ ਗਾਵੇ ਬਨ ਰਤਨ ਪਾਇ ਤੇਰੇ 68 ਤੀਰਥ ਨਾਲੇ ਗਾਵੇ ਜੋਧ ਮਹਾ ਬਨਸੂਰਾ ਗਾਵੇ ਖਾਣੀ ਚਾਰੇ ਗਾਹ ਖੰਡ ਮੰਡਲ ਘਰ ਭੰਡਾ ਕਰ ਕਰ ਰਖੇ ਤਾਰੇ ਸੇ ਤਦ ਨੂੰ ਗਾਵੇ ਜੋ ਤੁਧ ਪਾਵਨ ਦੱਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਣ ਸੇ ਮੈ ਚਿਤ ਨ ਆਵੰਦਾ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ ਹੈ ਬੀ ਹੋਸੀ ਜਾਏ ਨਚਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਵੇਖੇ ਕੀਤਾ ਆਪਣਾ ਜਿ ਇਸ ਦੀ ਵਡਿਆਈ ਜੋ ਤਿਸ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਕ ਸਹ ਸਪਤ ਸਾਹਿਬ ਨਾਨਕ ਰਹਿਨਤ ਜਾਈ ਮੁੰਦਾ ਸੰਤੋਖ ਸਰੰਪਤ ਝੋਲੀ ਧਿਆਨ ਕੀ ਕਰੇ ਵਿਬੂਧ ਖਿੰთა ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਤੀ ਸਗਲ ਜਮਾਤੀ ਮੰਜੀ ਤੇ ਜਗਜੀਤ ਆਦੇਸ ਤੇ ਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਉਪਤ ਗਿਆਨ ਦੇ ਆ ਭੰਡਾਰਨ ਕਟਕਟਵਾਜੇ ਨਾਦ ਆਪ ਨਾਥ ਨਾਥੀ ਸਭ ਜਾ ਕੀ ਰਿਕਸਿਤ ਅਵਰਾ ਸਾਥ ਸੰਯੋਗ ਵਿਜੋਗ ਦੁਇ ਕਾਰ ਚਲਾਵੇ ਲੇਖੇ ਆਵੇ ਭਾਗ ਆਦੇਸ਼ ਤਿਸੇ ਆਦੇਸ਼ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇੱਕ ਵੇਸ ਇੱਕ ਮਾਈ ਜੁਗਤ ਵੀ ਆਈ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਬੰਡਾਰੀ ਇਕਲਾਏ ਦੀਵਾਨ ਜਿਉ ਤਿਸ ਪਾਵੇ ਤਿ ਵਿੱਚ ਲਾਵੇ ਜੁਗ ਹੋਵੇ ਫੁਰਮਾਨ ਉਹ ਵੇਖੇ ਓਨਾ ਨਦਰਨ ਆਵੇ ਬਹੁਤਾ ਇਹ ਵਿਦਾਨ आदेशति से आवेश आद अनिल अनाद अनाहत जुग जुग एक ओवेश आसन लोए लोए पंडाल जो किच पाया सो एक का बार कर कर वेखे सृजनहार नानक सच्चे की साची कार आदेशति से आदेश आद अनिल अनाद अनाहत जुग जुग एक ओवेश एक दो जि गोल खोए लखो वे लखवीस ਲਖ ਲਖ ਗੈੜਾ ਆਖੀਏ ਇੱਕ ਨਾਮ ਜਗਦੀਸ ਇਤਰਾ ਪਤ ਪਵੜੀਆਂ ਚੜੀਏ ਹੋਏ 21 ਸੁਣ ਗੱਲਾ ਆਕਾਸ ਕੀ ਕਿਟਾ ਆਈ ਰੀਸ ਨਾਨਕ ਨਦਰੀ ਪਾਈਏ ਕੁੜੀ ਕੁੜੇ ਠੀਸ ਅਖੰਡ ਜੋਰ ਚੁਪੇ ਨਾ ਜੋਰ ਜੋਰ ਨ ਮੰਗੰਦੇ ਨ ਜੋਰ ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਾਲ ਮਨਸੋਰ ਜੋ ਰਨ ਸੂਰਤੀ ਗਿਆਨ ਵਿਚਾਰ ਜੋਰਨ ਜੁਗਤੀ ਛੁੱਟੇ ਸੰਸਾਰ ਜਿਸਾ ਤ ਚੋਰ ਕਰਵੇ ਖੇਸੋ ਏ ਨਾਨਕ ਉੱਤਮ ਨੀਚ ਨ ਕੋਏ ਰਤੀ ਰੁਤੀ ਥਿਤੀ ਵਾਰ ਪਵਨ ਪਾਣੀ ਅਗਨੀ ਪਾਤਲ ਇਸ ਵਿੱਚ ਧਰਤੀ ਥਾਪ ਰਖੀ ਧਰਮ ਸਾਜ ਇਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੇ ਸੋਵਨ ਪੰਚ ਪਰਵਾਨ ਨਦਰੀ ਕਰਮ ਪਵੇ ਨਿਸ਼ਾਨ ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕیتے ਪਵਨ ਪਾਣੀ ਬੈਸੰਤ ਕیتے ਕਾਨਮ ਹੈ ਕیتے ਵਰਮੇ ਘਾੜਤ ਘੜੀ ਰੂਪ ਰੰਗ ਕੇ ਵੇਸ ਕਹਿਤਿਆ ਕਰਮ ਭੂਮੀ ਮੇਰ ਕਹਤੇ ਕਹਤੇ ਤੂ ਉਪਦੇਸ਼ ਕਹਤੇ ਇੰਦ ਚੰਦ ਸੂਰ ਕਹਤੇ ਕਹਤੇ ਮੰਡਲ ਦੇਸ ਕਹਤੇ ਸਿੱਧ ਬੁੱਧ ਨਾਥ ਕਹਤੇ ਕਹਤੇ ਦੇਵੀ ਬੇਸ ਕਹਤੇ ਦੇਵ ਤਨਮ ਕਹਤੇ ਕਹਤੇ ਰਤਨ ਸਮੁੰਦ ਕਹਿਤਿਆ ਖਾਣੀ ਕਹਿਤਿਆ ਬਾਣੀ ਕਤੇ 파ਤਨ ਰਿੰਦ ਕਤਿਆ ਸੁਰਤੀ ਸੇਵਕ ਕਤੇ ਨਾਨਕ ਅੰਤ ਨ ਅੰਤ ਗਿਆਨ ਖੰਡ ਮੇ ਗਿਆਨ ਪਰਚੰਡ ਤਿਥੇ ਨਾਦ ਬਿਨੋਦ ਕੋੜ ਆਨੰਦ ਸਰਮ ਖੰਡ ਕੀ ਬਾਣੀ ਰੂਪ ਤਿਥੇ ਘਾੜਤ ਕਰੀਏ ਬਹੁਤ ਅਨੋਖ ਤਾ ਕਿਆ ਕਲਾ ਕਥਿਆ ਨ ਜਾਏ ਜੇ ਕੋ ਕਹਿ ਪਿਛੇ ਪਛਤਾਏ तिथे घड़िए सुरतमत मन बुद्ध तिथे घड़िए सुरा सुखी सुध करम खंड की बाणी जोर तिथे होर न कोई होर तिथे महाबल सूर तिन में राम रिहा भरपूर तिथे सितो सीता महिमा माता के रूप कथने जाए ना ओ मरे न ठाके जाए जिनके राम से मन माए तिथ्हे भक्त वसेके नो करे आनंद सच्चा मन सोए सच खंड बसे निरंकार कर कर विखे नजर निहार तिथ्हे खंड मंडल व्रत पंडे जेको कथे त अंत न अंत तिथ्हे लोलो आकार जिग जीव जिभु कमतिवे देवकार व्यखे विखे कर विचार नानक कथना करडासारायार अहमते पला पांडा तपता अमृत पितटाल कडि शब्द सचि टकसाल जिनको नगर करम तिनकार नानक नगरी नगर निहार श्लोक पवन गुरु पाणी पिता ਮਾਤਾ ਤਰਤ ਮਹਤ ਦਿਵਸ ਰਾਤ ਦੁਈ ਦਾ ਇੰਦਾ ਆ ਖੱਲੇ ਸਗਲ ਜਗਤ ਚੰਗੀਆਂ ਆਈਆਂ ਬੁਰੀਆਂ ਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੈਨੇੜੇ ਕੇ ਦੂਰ ਜਿਨਨੀ ਨਾਮ ਧਿਆਇਆ ਗਏ ਮਸਤਤ ਕਾਲ ਨਾਨਕ ਤੇ ਮੁਖ ਊਜਲੇ ਕੀਤੀ ਛੁੱਟੀ ਨਾਲ ਜਿਨਨੀ ਨਾਮ ਧਿਆਇਆ ਗਏ ਮਸਤਤ ਕਾਲ नानक ते मुख उजले केती छुट्टी नाल 와ਇ ਗੁਰ ਜिक्का ਖਾਲਸਾ 와ਇ ਗੁਰ ਜਿੱਕੀ ਫਤਿਹ